ਚੋਣਾਂ ਦੇ ਮੱਦੇਨਜ਼ਰ ਪੁਲਿਸ ਪੂਰੀ ਤਰ੍ਹਾਂ ਸਖਤਾਈ ਵਰਤ ਰਹੀ ਹੈ। ਇਸ ਦੌਰਾਨ ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਣਾ ਦੇ ਹੁਕਮਾਂ ਅਨੁਸਾਰ ਐਸਪੀਡੀ ਰੁਪਿੰਦਰ ਕੌਰ ਸੋਹੀ ਵੱਲੋਂ ਅੱਜ morinda ਦੇ ਸਦਰ ਇਲਾਕੇ ਵਿੱਚ ਕਈ ਪਿੰਡਾਂ ਵਿੱਚ ਚੈਕਿੰਗ ਕੀਤੀ ਗਈ, ਤਲਾਸ਼ੀਆਂ ਵੀ ਲਈਆਂ ਗਈਆਂ। ਇਸ ਦੌਰਾਨ ਕਈ ਵਿਅਕਤੀਆਂ ਨੂੰ ਰਾਉਂਡ ਅਪ ਵੀ ਕੀਤਾ ਗਿਆ ਅਤੇ ਕਈ ਮੋਟਰਸਾਈਕਲ ਬਰਾਮਦ ਕੀਤੇ ਗਏ। ਉਹਨਾਂ ਦੱਸਿਆ ਕਿ ਜਿਹੜੇ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ, ਉਹਨਾਂ ਕੋਲ ਪੁੱਛਗਿੱਛ ਜਾਰੀ ਹੈ, ਕੋਈ ਸ਼ੱਕੀ ਵਿਅਕਤੀ ਲੱਗ ਰਹੇ ਸਨ। ਉਹਨਾਂ ਦੇ ਨਾਲ ਐਸਐਚਓ ਨਰਿੰਦਰ ਸਿੰਘ ਅਤੇ ਸਿਟੀ ਐਸਐਚਓ ਵੀ ਨਾਲ ਸਨ। ਆਓ ਤੁਹਾਨੂੰ ਸੁਣਾਉਂਦੇ ਹਾਂ ਐਸਪੀਡੀ ਰੁਪਿੰਦਰ ਕੌਰ ਸੋਹੀ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹਨ।
ਮਾਨਯੋਗ ਐਸਐਸਪੀ ਸ਼੍ਰੀ ਗੁਰਮੀਤ ਸਿੰਘ ਖੁਰਾਨਾ ਜੀ ਆਈਪੀਐਸ ਜੀ ਦੀ ਰਹਿਨੁਮਾਈ ਹੇਠ ਇੱਕ ਕਾਰਡਨ ਐਂਡ ਸਰਚ ਆਪਰੇਸ਼ਨ ਜਿਹੜਾ ਕਿ ਚੱਲ ਰਿਹਾ ਹੈ ਜ਼ਿਲ੍ਹਾ ਰੂਪਨਗਰ ਦੇ ਵਿੱਚ, ਤਾਂ ਉਹਦੀ ਲੜੀ ਦੇ ਵਿੱਚ ਅਸੀਂ ਅੱਜ ਮੋਰਿੰਡੇ ਵੀ ਹਾਂ, ਜਿੱਥੇ ਕੁਝ ਮਾੜੇ ਚੰਗੇ ਇਲਾਕੇ ਜਿਹੜੇ ਕਿ ਡਰੱਗ ਪ੍ਰੋਨ ਨੇ ਜਾਂ ਸ਼ੱਕੀ ਏਰੀਆ, ਅਬੈਂਡਨਡ ਏਰੀਆ, ਖਾਲੀ ਸੁਨਸਾਨ ਜਗ੍ਹਾਵਾਂ ਦੀ ਸਾਰੇ ਦੀ ਸਰਚ ਅਭਿਆਨ ਅਸੀਂ ਉੱਥੇ ਜਾਰੀ ਰੱਖਿਆ। ਸਾਡੀਆਂ ਟੀਮਾਂ ਸੰਘੇੜੀ ਪਿੰਡ, ਦਤਾਰਪੁਰ, ਛੋਟਾ ਸਮਾਣਾ ਤੇ ਫਿਲਹਾਲ ਅਸੀਂ ਬੱਸ ਸਟੈਂਡ ਦੇ ਵਿੱਚ ਹਾਂ, ਬੰਗਾਲਾ ਬਸਤੀ ਆਦਿ ਏਰੀਆ ਚੈੱਕ ਕਰ ਰਹੇ ਹਾਂ। ਤੋ ਬੱਸ ਸਟੈਂਡ ਦੇ ਵਿੱਚ ਵੀ ਜਿਹੜੇ ਮਸਲੇ ਸੀ, ਉਹਨਾਂ ਨੂੰ ਵੀ ਐਡਰੈਸ ਕੀਤਾ ਗਿਆ। ਇਹਦੇ ਨਾਲ ਪਬਲਿਕ ਦੇ ਨਾਲ ਇੰਟਰੈਕਸ਼ਨ ਵੀ ਕਰ ਰਹੇ ਹਾਂ ਔਰ ਕਾਰਡਨ ਐਂਡ ਸਰਚ ਆਪਰੇਸ਼ਨ ਵੀ ਜਿਹੜਾ ਸਾਡੇ ਵੱਲੋਂ ਚੱਲ ਰਿਹਾ। ਇਹ ਸੇਮ ਕਾਰਡਨ ਐਂਡ ਸਰਚ ਆਪਰੇਸ਼ਨ ਜਿਹੜਾ ਅਸੀਂ ਚਮਕੌਰ ਸਾਹਿਬ ਦੇ ਵਿੱਚ, ਇਹਨਾਂ ਦਾ ਬੰਗਾਲਾ ਬਸਤੀ ਤੇ ਹੋਰ ਸ਼ੱਕੀ ਇਲਾਕਿਆਂ ਦੇ ਵਿੱਚ, ਡਰੱਗ ਪ੍ਰੋਨ ਏਰੀਆ ਦੇ ਵਿੱਚ ਜਿਹੜੇ ਡਰੱਗ ਐਡਿਕਟਸ ਨੇ, ਪੁਰਾਣੇ ਕ੍ਰਿਮੀਨਲ ਨੇ, ਹਾਰਡਕੋਰ, ਸਾਰਿਆਂ ਨੂੰ ਅਸੀਂ ਚੈੱਕ ਕੀਤਾ, ਖੰਗਾਲਿਆ। ਇਹਦੇ ਨਾਲ ਅਨੰਦਪੁਰ ਸਾਹਿਬ ਦੇ ਵਿੱਚ ਵੀ ਅਸੀਂ ਸੇਮ ਮੁਹਿੰਮ ਜਾਰੀ ਰੱਖੀ ਹੈ ਔਰ ਜੋ ਜੋ ਕੁਝ ਜਿਹੜੇ ਸ਼ੱਕੀ ਵਿਅਕਤੀਆਂ ਨੂੰ ਅਸੀਂ ਇਹਦੇ 'ਚ ਰਾਉਂਡ ਅਪ ਵੀ ਕੀਤਾ ਹੈ, ਵੈਰੀਫਾਈ ਕੀਤੇ ਜਾ ਰਹੇ ਨੇ। ਦੋ ਤਿੰਨ ਲਾਵਾਰਿਸ ਮੋਟਰਸਾਈਕਲ ਵੀ ਸਾਨੂੰ ਮਿਲੇ ਨੇ ਜੋ ਕਿ ਚੋਰੀ ਹੋਏ ਜਾਪਦੇ ਨੇ ਔਰ ਇਹ ਸਾਰੀਆਂ ਚੀਜ਼ਾਂ ਅਸੀਂ ਡੂੰਘਾਈ ਨਾਲ ਵੈਰੀਫਾਈ ਕਰਕੇ ਸ਼ਾਮ ਨੂੰ ਇਹਦੀ ਤੁਹਾਨੂੰ ਇੱਕ ਪੁਖਤਾ ਰਿਪੋਰਟ ਰਿਲੀਜ਼ ਦੇ ਥਰੂ ਜਾਰੀ ਕਰਾਂਗੇ।